ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਆਪਣੇ ਬਾਰੇ ਦੱਸੋ ਕਿ ਤੁਸੀਂ ਗੁਰਬਾਣੀ ਨਾਲ ਕਿਵੇਂ ਜੁੜੇ?
ਦੇਖੋ ਜੀ, ਗੁਰਬਾਣੀ ਨਾਲ ਇਸ ਤਰ੍ਹਾਂ ਜੁੜੇ ਕਿ ਪਹਿਲਾਂ ਅਸੀਂ ਆਪਣੇ ਘਰ ਦੇ ਮਾਹੌਲ ਤੋਂ, ਸਾਡੇ ਘਰ ਵਿੱਚ ਇਹੋ ਜਿਹਾ ਗੁਰਬਾਣੀ ਵਾਲਾ ਮਾਹੌਲ ਸੀਗਾ। ਉਸ ਤੋਂ ਬਾਅਦ ਅਸੀਂ ਖਾਲਸਾ ਸਕੂਲ ਵਿੱਚ ਪੜ੍ਹੇ, ਖਾਲਸਾ ਕਾਲਜ ਵਿੱਚ ਪੜ੍ਹੇ। ਬਸ ਉੱਥੋਂ ਫਿਰ ਸਾਨੂੰ ਸਵੇਰੇ ਰੋਜ਼ ਪ੍ਰੇ ਆਪਣੀ ਪ੍ਰੇਅਰ ਦੇ ਵਿੱਚ ਸ਼ਬਦ ਪਾਠ ਸਾਰਾ ਕੁਝ ਕਰਵਾਉਂਦੇ ਸੀ, ਜਿੱਥੋਂ ਸਾਡੇ ਮਨ ਵਿੱਚ ਲਗਨ ਲੱਗੀ ਅਤੇ ਅਸੀਂ ਉੱਥੋਂ ਸਾਰਾ ਕੁਝ ਸਿੱਖ ਲਿਆ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਬਸੰਤ ਐਵੀਨਿਊ,
ਵਾਹ ਜੀ ਵਾਹ। ਠੀਕ ਹੈ।
ਉੱਥੇ ਮੈਂ ਜਾਂਦੀ ਹਾਂ। ਉੱਥੇ ਜਾ ਕੇ ਮੈਂ ਸਾਰਾ ਸ਼ਬਦ ਕੀਰਤਨ, ਹਾਰਮੋਨੀਅਮ 'ਤੇ ਕੀਰਤਨ, ਮੈਂ ਸਭ ਕੁਝ ਉੱਥੋਂ ਸਿੱਖਿਆ ਅਤੇ ਮੈਂ ਧੰਨਵਾਦੀ ਹਾਂ ਗੁਰਦੁਆਰਾ ਬਸੰਤ ਐਵੀਨਿਊ ਇਸਤਰੀ ਸਤਸੰਗ ਨੂੰ, ਗੁਰਦੁਆਰਾ ਇਸ ਬਸੰਤ ਐਵੀਨਿਊ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ, ਜਿੱਥੋਂ ਮੈਂ ਬਹੁਤ ਕੁਝ ਪ੍ਰਾਪਤ ਕੀਤਾ ਅਤੇ ਬਹੁਤ ਕੁਝ ਸਿੱਖਿਆ।
ਵਾਹ ਜੀ ਵਾਹ।
ਹੋ ਗਈ। ਉਸ ਤੋਂ ਬਾਅਦ ਮੇਰੇ ਘਰ ਦੋ ਬੇਟੀਆਂ ਹੋਈਆਂ। ਬੇਟੀਆਂ ਜਿਹੜੀਆਂ ਸੀ, ਉਹ ਮੇਰੀਆਂ ਸ਼ੁਰੂ ਤੋਂ ਹੀ ਦੂਸਰੀ ਜਮਾਤ ਜਦੋਂ ਦੀਆਂ ਪੜ੍ਹਦੀਆਂ ਸੀ ਸੈਕਿੰਡ ਵਿੱਚ, ਉਦੋਂ ਹੀ ਕੀਰਤਨ ਕਰਦੀਆਂ ਸੀ ਅਤੇ ਅੱਜ ਵੀ ਮੇਰੀ ਬੇਟੀ ਮਿਊਜ਼ਿਕ ਟੀਚਰ ਲੱਗੀ ਹੋਈ ਹੈ, ਬੀ ਸੀ ਐਮ ਸਕੂਲ ਵਿੱਚ ਕੀਰਤਨ ਕਰਦੀ ਹੈ।
ਵਾਹ ਵਾਹ।
ਉਹ ਫਿਰ ਘਰ ਦਾ ਮਾਹੌਲ ਇੱਦਾਂ ਦਾ ਸੀ, ਥੋੜ੍ਹਾ ਬਹੁਤਾ ਮੈਨੂੰ ਵੀ ਹੋ ਗਿਆ।
ਬਿਲਕੁਲ, ਉਹ ਤੁਹਾਡੇ ਤੋਂ ਵੀ ਕੁਛ ਉਹਨਾਂ ਨੂੰ ਇਹ ਸਿੱਖਣ ਨੂੰ ਮਿਲਿਆ।
ਹੂੰ
ਤੁਸੀਂ ਕੀਰਤਨ ਸਿੱਖਿਆ, ਇਹ ਕਿਸ ਤੋਂ ਸਿੱਖਿਆ ਤੁਸੀਂ?
ਤੇ ਮੈਂ ਕਿਸੇ ਕੋਲ ਨਹੀਂ ਸਿੱਖਿਆ।
ਹਾਂਜੀ।
ਅਸੀਂ, ਮੈਂ ਤੇ ਜੱਸੀ ਭੈਣ ਜੀ, ਅਸੀਂ ਇਕੱਠੇ ਰਹਿੰਦੇ ਹਾਂ। ਬਸ ਦਿਨ ਵਿੱਚ ਕੁਛ ਟਾਈਮ ਅਸੀਂ ਇਕੱਠੇ ਬੈਠੇ ਰਹਿਣਾ ਹਾਰਮੋਨੀਅਮ ਲੈ ਕੇ, ਬਸ ਇੱਕ ਦੂਜੇ ਕੋਲ ਥੋੜ੍ਹਾ ਥੋੜ੍ਹਾ ਸਿੱਖ ਲੈਣਾ, ਕਵਿਤਾਵਾਂ ਪੜ੍ਹ ਲੈਣੀਆਂ। ਬਸ ਅਸੀਂ ਇੱਕ ਦੂਜੇ ਕੋਲੋਂ ਸਿੱਖ ਲਿਆ, ਅਸੀਂ ਕਿਤੇ ਨਹੀਂ ਬਾਹਰ ਗਏ ਸਿੱਖਣ ਵਾਸਤੇ।
ਤੇ ਆਂਟੀ ਨੇ ਤਾਂ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜੱਸੀ ਤੋਂ ਸਿੱਖਿਆ, ਬਟ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਮੈਂ ਆਂਟੀ ਤੋਂ ਸਿੱਖਿਆ, ਕਿਉਂਕਿ ਜਦੋਂ ਆਂਟੀ ਪ੍ਰਭਾਤ ਫੇਰੀ ਤੇ ਜਾਂਦੇ ਸੀ ਤਾਂ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਕਿ ਮੈਂ ਵੀ ਸ਼ਬਦ ਬੋਲਾਂ। ਤੇ ਉਸ ਟਾਈਮ ਆਂਟੀ ਜੀ ਨੂੰ ਦੇਖਿਆ ਤੇ ਆਂਟੀ ਜੀ ਦੇ ਘਰ ਗਈ, ਮੈਂ ਕਿਹਾ ਆਂਟੀ ਵੀ ਮੈਂ ਇਸ ਤਰ੍ਹਾਂ ਦੇ ਸ਼ਬਦ ਸਿੱਖਣੇ ਆ, ਕਿਸ ਤਰ੍ਹਾਂ ਸਿੱਖਾਂ? ਆਂਟੀ ਜੀ ਕਹਿੰਦੇ ਚੱਲ ਮੇਰੇ ਨਾਲ ਸਵੇਰ ਤੋਂ ਪ੍ਰਭਾਤ ਫੇਰੀ ਤੇ। ਤੇ ਉਸ ਦਿਨ ਤੋਂ ਫਿਰ ਮੈਂ ਪ੍ਰਭਾਤ ਫੇਰੀ ਜਾਣ ਲੱਗੀ। ਅੱਜ ਪੰਜ ਸਾਲ ਹੋ ਗਏ ਅਸੀਂ ਆਂਟੀ ਤੇ ਮੈਂ ਇਕੱਠੇ ਪ੍ਰਭਾਤ ਫੇਰੀ ਜਾਂਦੇ ਹਾਂ। ਸੋ ਆਂਟੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਇੰਨੇ ਵਧੀਆ ਗੁਰਸਿੱਖੀ ਜੀਵਨ ਨਾਲ ਜੁੜੇ ਹੋਏ ਹੋ, ਗੁਰਬਾਣੀ ਨਾਲ ਜੁੜੇ ਹੋਏ ਹੋ। ਤੇ ਤੁਸੀਂ ਇਹ ਦੱਸੋ ਵੀ ਘਰ ਦੇ ਕੰਮ ਕਿਵੇਂ ਮੈਨੇਜ ਕਰਦੇ ਹੋ?
ਘਰ ਦੇ ਕੰਮ ਸਭ ਮੈਨੇਜ ਹੋ ਜਾਂਦੇ ਆ। ਮੈਂ ਸਵੇਰੇ ਉੱਠਦੀ ਹਾਂ ਅਤੇ ਆਪਣਾ ਸਾਰਾ ਕੰਮ ਕਰ ਲੈਂਦੀ ਹਾਂ। ਬਾਕੀ ਮੇਰੇ ਨਾਲ ਨੂੰਹ ਵੀ ਹੈ, ਮੇਰੀ ਨਾਲ ਹੈਲਪ ਕਰਾਉਂਦੀ ਹੈ।
ਅੱਛਾ ਅੱਛਾ।
ਅਸੀਂ ਪਰ ਮੈਂ ਸ ਸਵੇਰੇ ਉੱਠਦੀ ਹਾਂ, ਉਹ ਤਾਂ ਮੈਂ ਨਾ ਨਾ, ਮੇਰੀ ਨੂੰਹ ਬਹੁਤ ਅੱਛੀ ਹੈ, ਕੋਈ ਨਹੀਂ ਰੋਕਦੀ।
ਨਹੀਂ ਨੂੰਹ ਰੋਕਦੇ ਨਹੀਂ ਜਿਵੇਂ ਆਮ ਸੱਸਾਂ ਨੂੰ ਰੋਕਦੇ ਆ?
ਉਹ ਆਪ ਕਹਿੰਦੀ, ਮੰਮੀ ਜਾਓ ਤੁਸੀਂ ਗੁਰਦੁਆਰੇ ਜਾਓ।
ਵਾਹ। ਉਹ ਕਹਿੰਦੇ ਫਿਰ ਵਾਹਿਗੁਰੂ ਕਹਿੰਦੇ ਆਪ ਅੰਗ ਸੰਗ ਸਹਾਈ ਹੋ, ਜੇ ਆਪ ਗੁਰਬਾਣੀ ਨਾਲ ਬੰਦਾ ਜੁੜਿਆ ਤੇ ਮਾਲਕ ਸਾਥ ਦਿੰਦਾ।
ਹਾਂ, ਨਹੀਂ ਨਹੀਂ, ਮੈਂ
ਕਹਿੰਦੇ ਨਿਕਟੀ ਹੋ ਕੇ ਦਿਖਾਉਂਦਾ, ਆਪਣੇ ਸੇਵਕ ਨੂੰ ਨਿਕਟੀ ਹੋਏ ਦਿਖਾਵੇ, ਹਨਾ। ਤੇ ਫਿਰ ਬਾਕੀ ਮੰਜ਼ਿਲ ਵੀ, ਰਾਸਤਾ ਵੀ ਆਪਣੇ ਆਪ ਮਾਲਕ ਬਣਾ ਦਿੰਦਾ।
ਬਿਲਕੁਲ ਜੀ, ਬਿਲਕੁਲ।
ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ।
ਇੱਕ ਸਤਿਗੁਰੂ ਪਿੰਡ ਆਗੇ ਹੋਏ।
ਆਂਟੀ, ਮੈਂ ਜਿਵੇਂ ਤੁਸੀਂ ਪ੍ਰਭਾਤ ਵੇਲੇ ਅੱਜ ਸ਼ਬਦ ਬੋਲਣਾ, ਮੈਨੂੰ ਸੁਣਾਓਗੇ ਗਾ ਕੇ?
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼, ਜੋਸ਼ੀਲੀ ਆਵਾਜ਼। ਤੇ ਕਹਿੰਦੇ ਜਦੋਂ ਆਂਟੀ ਦੇ ਸ਼ਬਦ ਸੁਣ ਲਈਦੇ ਨਾ, ਸਰੂਰ ਆ ਜਾਂਦਾ, ਬਹੁਤ ਦਮ ਆਂਟੀ ਦੀ ਆਵਾਜ਼ 'ਚ। ਸੋ ਅਗਲਾ ਕੁਐਸਚਨ ਹੈ ਆਂਟੀ ਜੀ ਤੁਹਾਨੂੰ ਵੀ ਜਿਵੇਂ ਲੇਡੀਜ਼ ਗਲੀ 'ਚ ਬਹਿ ਜਾਂਦੀਆਂ, ਇਕੱਠੀਆਂ ਹੋ ਕੇ ਗੱਲਾਂ ਮਾਰਦੀਆਂ, ਤੇ ਉਧਰ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੋਵੇ ਜਾਂ ਪ੍ਰਭਾਤ ਫੇਰੀ ਜਾਣਾ ਹੋਵੇ, ਹਨਾ, ਕਿਤੇ ਵੀ ਧਾਰਮਿਕ ਸਮਾਗਮ 'ਚ ਜਾਣਾ ਹੋਵੇ, ਤੇ ਤੁਹਾਡਾ ਜੀਅ ਨਹੀਂ ਕਰਦਾ ਮੈਂ ਇਹਨਾਂ 'ਚ ਬਹਿ ਕੇ ਗੱਲਾਂ ਕਰ ਲਾਂ?
ਬਿਲਕੁਲ ਨਹੀਂ।
ਵਾਹ ਜੀ
ਜਦੋਂ ਮੈਂ ਗੁਰੂ ਘਰ ਜਾਣਾ ਜਾਂ ਪਾਠ ਤੇ ਜਾਣਾ ਤਾਂ ਮੈਂ ਜਾਣਾ ਹੀ ਜਾਣਾ। ਮੈਂ ਫਿਰ ਮੇਰਾ ਕੋਈ ਨਹੀਂ ਮਨ ਕਰਦਾ ਮੈਂ ਕਿਸੇ ਕੋਲ ਖੜਾ, ਮੈਂ ਉਹੀ ਟਾਈਮ ਖੜਨ ਵਾਲਾ ਆਪਣਾ ਗੁਰਦੁਆਰੇ ਬਿਤਾ ਕੇ ਆਉਂਦੀ ਹਾਂ।
ਵਾਹ, ਚੰਗਾ ਸਮਾਂ ਬਤੀਤ ਕਰਦੇ ਹੋ, ਮਾਲਕ ਦੀ ਅਪਾਰ ਕਿਰਪਾ ਤੁਹਾਡੇ ਤੇ।
ਹਾਂ, ਬਿਲਕੁਲ।
ਤੇ ਇੱਕ ਤੁਹਾਡੇ ਦੋਸਤ ਕਿੰਨੇ ਵੀ ਸਹੇਲੀਆਂ ਤੁਹਾਡੀਆਂ ਆਮ ਬਣੀਆਂ ਹੁੰਦੀਆਂ, ਆਂਢ ਗੁਆਂਢ ਸਹੇਲੀਆਂ ਬਣ ਜਾਂਦੀਆਂ।
ਮੈਂ ਦੋਸਤ ਆਪਣੇ ਪਰਮਾਤਮਾ ਨੂੰ ਹੀ ਬਣਾਇਆ ਹੋਇਆ, ਮੈਂ ਨਹੀਂ ਕੋਈ।
ਵਾਹ ਜੀ, ਅੱਲਾ ਵਾਹਿਗੁਰੂ ਨੂੰ ਦੋਸਤ ਜਿਹਨੇ ਬਣਾ ਲਿਆ ਉਹਨੂੰ ਕਮੀ ਕਾਹਦੀ, ਫਿਰ ਉਹਦੇ ਕੋਲ ਤਾਂ ਕਮੀ ਕੋਈ ਆ ਹੀ ਨਹੀਂ ਸਕਦੀ।
ਹੂੰ ਹੂੰ ਸਭ ਆਪਣੇ।
ਬਹੁਤ ਵਧੀਆ ਆਂਟੀ। ਤੇ ਇੱਕ ਮੈਂ ਨਾ ਤੁਹਾਨੂੰ ਕਦੇ ਦੇਖਿਆ ਤੁਸੀਂ ਪ੍ਰਭਾਤ ਫੇਰੀਆਂ ਜਾਂਦੇ ਹੋ ਜਾਂ ਸੈਰ ਕਰਨ ਜਾਂਦੇ ਹੋ, ਇੰਨੀ ਇੰਨੀ ਸੈਰ ਕਰਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਬਾਜ਼ਾਰ ਦੇ ਵਿੱਚ ਜਾਂਦੇ ਹੋ ਤੇ ਪੈਦਲ ਜ਼ਿਆਦਾ ਚੱਲ ਜਾਂਦੇ ਹੋ ਤੁਸੀਂ। ਪੈਦਲ ਨੂੰ ਜ਼ਿਆਦਾ ਤੁਸੀਂ ਸੋਚਦੇ ਹੋ ਕਿ ਮੈਂ ਕੋਈ ਕਨਵੈਂਸ ਤੇ ਨਹੀਂ ਜਾਣਾ, ਕੋਈ ਕੈਬ ਨਹੀਂ ਕਰਾਉਣੀ, ਪੈਦਲ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ।
ਬਿਲਕੁਲ।
ਤੇ ਮਤਲਬ ਪਰਮਾਤਮਾ ਦੀ ਕਿਰਪਾ ਹੀ ਲਾ ਲਓ ਤੁਸੀਂ, ਤੰਦਰੁਸਤੀ ਹੈ, ਤੇ ਕਿੰਨਾ ਪੈਦਲ ਤੁਸੀਂ ਤੁਰ ਸਕਦੇ ਹੋ?
ਦੇਖੋ ਜੀ, ਜਿੱਥੇ ਵੀ ਪਾਠ ਹੋਵੇ ਮੈਂ ਨਹੀਂ ਸੋਚਦੀ ਮੈਨੂੰ ਸਾਥ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਮੈਂ ਆਪਣਾ ਨਿਕਲ ਜਾਂਦੀ ਹਾਂ ਤੇ ਆਪਣੇ ਪਹੁੰਚ ਜਾਂਦੀ ਹਾਂ, ਚਾਹੇ ਦੂਰ ਹੋਵੇ ਚਾਹੇ ਨੇੜੇ ਹੋਵੇ। ਮਿਸ ਤਾਂ ਮੈਂ ਕਦੀ ਕੀਤਾ ਹੀ ਨਹੀਂ ਨਾ,
ਮਤਲਬ ਜਿੰਨੀ ਮਰਜ਼ੀ ਦੂਰ ਹੋਵੇ ਪੈਦਲ ਜਿੰਨਾ ਮਰਜ਼ੀ ਤੁਰਨਾ ਪੈ ਜਾਵੇ।
ਮੈਂ ਕਦੀ ਮਿਸ ਵੀ ਨਹੀਂ ਕੀਤਾ। ਜੇ ਮੇਰੇ ਕੋਲੋਂ ਮਿਸ ਹੋ ਜਾਏ ਤਾਂ ਮੈਨੂੰ ਲੱਗਦਾ ਅੱਜ ਮੇਰਾ ਕੁਝ ਛੁੱਟ ਗਿਆ।
ਵਾਹ ਜੀ ਵਾਹ, ਛੋਟੇ ਜਿਹੇ ਮਤਲਬ ਲਗਨ ਪੂਰੀ ਲੱਗੀ ਹੋਈ ਹੈ ਆਂਟੀ ਦੀ, ਜਿਹੜੀ ਲਗਨ ਉਹ ਦੇਖ ਕੇ ਵਾਕਈ ਆਂਟੀ ਜੀ ਤੁਹਾਨੂੰ ਸਜਦਾ ਹੈ।
ਹੂੰ
ਕੀ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਦਰਸ਼ਕਾਂ ਨੂੰ ਇਹੀ ਕਦੀ ਕਹਿਣਾ ਚਾਹੀਦਾ, ਕਹਿਣਾ ਕਵਾਂਗੀ ਕਿ ਪਰਮਾਤਮਾ ਨਾਲ ਜੁੜੋ, ਗੁਰਬਾਣੀ ਪੜ੍ਹੋ, ਦੁਨਿਆਵੀ ਕੰਮ ਤਾਂ ਸਭ ਚੱਲਦੇ ਹੀ ਰਹਿੰਦੇ ਨੇ, ਪਰਮਾਤਮਾ ਦਾ ਸਾਥ ਨਾ ਛੱਡੋ, ਉਹਦੀ ਮਿਹਰ ਨਾਲ ਹੀ ਅਸੀਂ ਸਾਰੇ ਕੰਮ ਕਰ ਰਹੇ ਹਾਂ।
ਬਿਲਕੁਲ ਬਿਲਕੁਲ, ਬਹੁਤ ਵਧੀਆ ਆਂਟੀ ਨੇ ਕਿਹਾ ਵੀ ਗੁਰਬਾਣੀ ਨਾਲ ਜੁੜੋ। ਕਹਿੰਦੇ ਪ੍ਰਥਮੇ ਮਨ ਪਰਬੋਧੇ ਆਪਣਾ ਪਾਛੇ ਅਵਰ ਜਾਵੇ, ਪਹਿਲਾਂ ਉਸ ਲਾਈਨ ਤੇ ਆਪ ਨੂੰ ਚੱਲਣਾ ਪੈਂਦਾ ਹੈ। ਤੇ ਉਹ ਆਂਟੀ ਜੀ ਆਪ ਚੱਲ ਕੇ ਉਸ ਲਾਈਨ ਤੇ ਬੱਚਿਆਂ ਨੂੰ ਲਾਇਆ ਹੋਇਆ, ਇਸ ਲਈ ਇਸ ਲਈ ਕੋਈ ਬੱਚੇ ਇਹਨਾਂ ਨੂੰ ਰੋਕਦੇ ਨਹੀਂ। ਆਂਟੀ ਹਰ ਥਾਂ ਤੇ ਜਾਂਦੇ ਆ, ਹਰ ਪਾਠ ਤੇ ਜਾਂਦੇ ਆ, ਸੋ ਬਹੁਤ ਵਧੀਆ ਲੱਗਦਾ ਹੈ। ਹਾਂਜੀ, ਅੱਜ ਦੇ ਲਈ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।